ਇਹ ਆ ਵੀ ਰੋਹਤਾਂਗ ਟਨਲ ਦੀ ਦੂਸਰੀ ਸਾਈਡ, ਨਾਰਥ ਪੋਰਟਲ ਕਹਿੰਦੇ ਇਹਨੂੰ। ਤੇ ਵਿਊ ਚੈੱਕ ਕਰੋ ਉੱਥੋਂ ਦਾ ਕਿੰਨਾ ਸੋਹਣਾ ਬਾਈ, ਕਿਆ ਤੇ ਠੰਡੀ ਹਵਾ। ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਕਹੀ ਵੀ ਉਧਰਲੀ ਸਾਈਡ ਇੰਨੀ ਦੂਰ ਵੱਡੀ ਟਨਲ ਆ ਇਹ, ਉਧਰਲੀ ਸਾਈਡ ਮੈਨੂੰ ਲੱਗਦਾ ਨਹੀਂ ਵੀ ਬਾਰਿਸ਼ ਹੋਏਗੀ। ਦੇਖੋ ਮੌਸਮ ਕਲੀਅਰ ਆ, ਪਰ ਠੰਡੀ ਹਵਾ ਬਹੁਤ ਜ਼ਿਆਦਾ, ਠੰਡ ਬਹੁਤ ਜ਼ਿਆਦਾ ਇੱਧਰਲੀ ਸਾਈਡ 'ਚ, ਕਿਉਂਕਿ ਇਹ ਏਰੀਆ 'ਚ ਇੰਨੀ ਜ਼ਿਆਦਾ ਬਰਫ਼ ਪੈਂਦੀ ਹੈ। ਮੈਨੂੰ ਚੇਤਾ 2020 ਦੇ ਨਵੰਬਰ ਮਹੀਨੇ ਜਦੋਂ ਕਰੋਨਾ ਆਇਆ ਸੀ ਤੇ ਮੈਂ ਯਾਰਾਂ ਦੋਸਤਾਂ ਨਾਲ ਆਪਣੇ ਨਾਲ ਆਇਆ ਸੀ ਤੇ ਭਰਿਆ ਸੀ ਪੂਰਾ ਜਿੰਨਾ ਏਰੀਆ, ਟੋਟਲ ਟੋਟਲ ਬਰਫ਼ ਨਾਲ ਸਾਰੇ ਪਾਸੇ ਭਰਿਆ ਸੀ। ਤੇ ਉਹ ਵੀ ਕੁਝ ਯਾਦਾਂ ਨੇ। ਉਸ ਤੋਂ ਬਾਅਦ ਫਿਰ ਜਦੋਂ ਮੈਰਿਜ ਹੋਈ, ਉਸ ਤੋਂ ਬਾਅਦ 'ਚ ਮੇਰੀ ਵਾਈਫ ਨਾਲ ਆਈ ਸੀ ਤੇ ਉਸ ਤੋਂ ਬਾਅਦ 'ਚ ਹੁਣ ਇਹ ਦੇਖਣ ਨੂੰ ਮਿਲ ਰਿਹਾ, ਪਰ ਬਹੁਤ ਸੋਹਣਾ ਏਰੀਆ ਬਾਈ, ਮੈਂ ਬਿਆਨ ਨਹੀਂ ਕਰ ਸਕਦਾ, ਬਹੁਤ ਵਧੀਆ ਏਰੀਆ। ਤੇ ਜਾਂਦੇ ਹਾਂ ਅੱਗੇ, ਕੈਨੀ ਵਗੈਰਾ ਖਰੀਦਦੇ ਇੱਕ ਦੋ, ਕਿਉਂਕਿ ਪੈਟਰੋਲ ਪੰਪ ਰਾਹ 'ਚ ਫਿਰ ਆਉਂਦੇ ਨਹੀਂ, ਜਿਹਦੇ ਕਰਕੇ ਆਪਾਂ ਨੂੰ ਤੇਲ ਜਿਹੜਾ ਵਾ ਨਾਲ ਬਾਏ ਕਰਨਾ ਪੈਣਾ। ਚਲੋ ਚੱਲਦੇ ਹਾਂ ਫਿਰ ਅੱਗੇ। ਰਾਹ ਦੇ ਵਿੱਚ ਮੈਂ ਰੁਕਿਆ ਸੀ ਤੇ ਇੱਥੋਂ ਦੀ ਖੂਬਸੂਰਤੀ ਕੀ ਆ ladakh ਦੀ, ਉਹ ਮੈਂ ਤੁਹਾਨੂੰ ਦੱਸਣਾ। ਆ ਲਾਗੇ ਲੇਕ ਆ ਤੇ ਲੇਕ ਦਾ ਪਾਣੀ ਚੈੱਕ ਕਰੋ ਤੁਸੀਂ, ਪਾਣੀ ਚੈੱਕ ਕਰੋ ਲੇਕ ਦਾ ਇੱਕ ਵਾਰੀ। ਓਏ ਹੋਏ, ਪੂਰਾ ਨੀਲਾ ਪਾਣੀ ਆ ਤੇ ਦੂਰ ਦੂਰ ਤੱਕ ਕਾਫੀ ਡੂੰਘੀ ਉੱਦਾਂ ਝੀਲ ਆ, ਪਰ ਦੂਰ ਦੂਰ ਤੱਕ ਆ ਦੇਖੋ ਲੱਭਣ ਦੀ ਨਾ ਇੱਕ ਇੱਕ ਚੀਜ਼ ਵਿੱਚ। ਅੱਗੇ ਜਾਈ ਜਾਵਾਂਗੇ ਤੇ ਕਾਫੀ ਡੂੰਘੀ ਹੋ ਜਾਣੀ ਆ। ਤੇ ਉਹ ਉੱਥੋਂ ਪਾਣੀ ਆਉਣ ਡਿਆ ਝੀਲ 'ਚ, ਦੇਖੋ, ਤੇ ਆਹ ਦੇਖੋ ਇੱਥੋਂ ਪਾਣੀ ਆਉਣ ਡਿਆ ਝੀਲ 'ਚ, ਪੂਰਾ ਨੀਲਾ ਪਾਣੀ ਤੁਹਾਨੂੰ ਲੱਭਣ ਜਾਣਾ, ਬਿਲਕੁਲ ਸਾਫ਼ ਆ। ਵੇਖੋ ਇੱਥੋਂ ਤੱਕ ਪਾਣੀ ਹੈ, ਇੱਥੇ ਤੱਕ ਪਾਣੀ ਹੈ। ਵੇਖੋ ਇੱਕ ਇੱਕ ਚੀਜ਼ ਲੱਭਣ ਦੀ, ਕਿਆ ਬਾਤ ਹੈ। ਇਹੀ ਖੂਬਸੂਰਤੀ, ਇਹੋ ਜਿਹੀਆਂ ਚੀਜ਼ਾਂ ਕਿਤੇ ਕਿਤੇ ਰਹਿ ਗਈ ਦੀਆਂ, ਜਿੱਦਾਂ ਇੱਥੇ ਹੁਣ ਲੋਕਾਂ ਨੂੰ ਪਤਾ ਲੱਗਣ ਡਿਆ, ਇੱਥੇ ਵੀ ਉਹੀ ਹਿਸਾਬ ਬਣ ਜਾਣਾ। ਤੇ ਚਲੋ ਦੇਖਦੇ ਹਾਂ ਕੀ ਬਣਦਾ, ਫਿਲਹਾਲ ਤੇ ਖੂਬਸੂਰਤੀ ਚੈੱਕ ਕਰ ਲਓ ਤੁਸੀਂ। ਇਹੀ ਤੁਹਾਨੂੰ ਇੱਥੇ ਘੁਮਾ ਸਕਦਾ। ਚੈੱਕ ਕਰੋ ਵਿਊ ਯਾਰ, ਕਿੰਨਾ ਸੋਹਣਾ ਪਹਾੜ ਆ ਯਾਰ ਸਾਹਮਣੇ ਵਾਲਾ, ਕਿੰਨਾ ਸੋਹਣਾ ਕਲਰ ਆ ਉਹਦਾ ਵੇ, ਕਿਆ ਬਾਤ ਆ। ਹੁਣ ਇੱਧਰ ਦੇਖੋ, ਇਹ ਪਹਾੜ ਦਾ ਕਲਰ ਅਲੱਗ ਆ, ਇਹਦਾ ਅਲੱਗ ਹੋ ਗਿਆ, ਥੋੜਾ ਜਿਹਾ ਡਿਫਰੈਂਟ ਹੋ ਗਿਆ, ਅੱਗੇ ਜਾਂਦਾ ਜਾਂਦਾ ਚੇਂਜ ਹੋ ਗਿਆ ਫਿਰ। ਇੱਧਰ ਤੇ ਬਲੈਕ ਆ, ਕਿੰਨਾ ਸੋਹਣਾ ਏਰੀਆ ਯਾਰ ਇੱਥੋਂ ਦਾ। ਇਸੇ ਕਰਕੇ ਮੈਂ ਹਿਸਾਬ ਲਾਇਆ ਵੀ ਇਹ ਜਿਹੜਾ ਰੋਡ ਆ ਨਾ, ਰੱਬ 2-2.5 ਮਹੀਨੇ ਵਾਸਤੇ ਸਾਲ 'ਚ ਖੁੱਲ੍ਹਦਾ ਵਾ। ਕੋਈ ਕੋਈ ਜਿਹਦੀ ਕਿਸਮਤ ਬੜੀ ਚੰਗੀ ਹੈ, ਉਹੀ ਇਹ ਚੀਜ਼ਾਂ ਵੇਖ ਸਕਦਾ। ਦੇਖੋ ਕਿੰਨਾ ਸੋਹਣਾ ਵਿਊ ਆ ਯਾਰ, ਕਿਆ ਬਾਤ ਹੈ, ਕਿਆ ਲੈਂਡਸਕੇਪ ਹੈ ਯਾਰ ladakh ਦੀ। ਓਏ ਹੋਏ ਹੋਏ ਹੋਏ। ਪਾਣੀ ਵੇਖੋ ਉੱਤੋਂ ਆ ਰਿਹਾ, ਚੈੱਕ ਕਰੋ। ਇੱਧਰੋਂ ਵੀ ਆਉਂਦਾ। ਉਹ ਉੱਤੇ ਬਰਫ਼ ਵਾਲੇ ਪਹਾੜ ਵੇਖੋ। ਆਹ ਤੇ ਬਹੁਤਾ ਹੀ ਖੂਬਸੂਰਤ ਪਹਾੜ ਨਾ ਆਵੇ ਯਾਰ, ਕਿੰਨਾ ਸੋਹਣਾ ਕਲਰ ਆ ਇਹਦਾ, ਕਿਆ ਬਾਤ ਹੈ। ਮੈਂ ਰਾਹ 'ਚ ਰੁਕਿਆ ਸੀ। ਆਹ ਦੇਖੋ, ਸੂਰਜ ਤਾਲ ਲੇਕ ਆਂਦੀ ਆ, ਦਾ ਵਿਸ਼ ਲੋਕਰ। ਇੱਥੇ ਰੁਮਾਲ ਬੰਨ੍ਹ ਕੇ ਮੰਨਦੇ ਆ ਵੀ ਜਿਹੜੀ ਵੀ ਤੁਸੀਂ ਵਿਸ਼ ਮੰਗਦੇ ਹੋ ਰੱਬ ਤੋਂ, ਉਹ ਪੂਰੀ ਹੁੰਦੀ ਹੈ। ਵੇਖੋ ਕਿੰਨੇ ਰੁਮਾਲ ਬੰਨੇ ਦੇ ਆ, ਲਿਖਿਆ ਦਾ ਵਿਸ਼ ਲੋਕਰ। ਤੇ ਮੈਂ ਤੁਹਾਨੂੰ ਲੇਕ ਦਿਖਾਨਾ। ਓਹੋ, ਪੂਰਾ ਨੀਲਾ ਪਾਣੀ ਆ, ਵੇਖੋ। ਕਿਆ ਯਾਰ, ਕਿਆ ਬਾਤ ਹੈ। ਓਹੋ, ਵੇਖੋ, ਕਿਆ ਬਾਤ ਹੈ ਯਾਰ, ਕਿੰਨੇ ਕਿੰਨੇ ਸੋਹਣੇ ਵਿਊ ਆ ਯਾਰ ਮਨਾਲੀ ਵਾਲੇ ਰਸਤੇ। ਅੱਗੋਂ ਪਹਾੜ ਵੇਖੋ, ਪਹਾੜ ਚੈੱਕ ਕਰੋ, ਕਲਰ ਚੈੱਕ ਕਰੋ ਪਹਾੜ ਦਾ। ਕਿੰਨੇ ਕਿੰਨੇ ਸੋਹਣੇ ਵਿਊ ਮਨਾਲੀ ਵਾਲੇ ਰਸਤੇ ਯਾਰ, ਇਸੇ ਕਰਕੇ ਘੱਟ ਖੁੱਲਦਾ ਏ। ਤੇ ਪਾਣੀ ਪੂਰਾ ਕਲੀਅਰ ਜਿਹਨੂੰ ਕਹਿੰਦੇ ਆ ਨਾ, ਸਾਫ਼ ਉਹ ਆ। ਤੇ ਇੱਧਰ ਵੀ ਵੇਖੋ ਬਰਫ਼ ਉੱਤੇ। ਕਿਆ ਸੋਹਣਾ ਏਰੀਆ, ਕਿਆ ਸੋਹਣਾ ਏਰੀਆ ਵੀ, ਹੱਦ ਹੋ ਗਈ ਆ। ਅੱਗੇ ਉੱਧਰ ਜਾਣਾ ਸੀ ਟੋਪ ਵੱਲ, ਇੱਧਰ ਵੇਖੋ ਕਾਫੀ ਬਰਫ਼ ਵਾਲੀ ਆ ਰਾਹ ਦੇ ਵਿੱਚ। ਪਰ ਆਹ ਚੈੱਕ ਕਰੋ ਤੁਸੀਂ, ਬਹੁਤਾ ਹੀ ਸਾਫ਼ ਪਾਣੀ ਹੈ ਭਾਜੀ। ਉਹ ਉੱਥੋਂ ਆ ਰਿਹਾ ਦੇਖੋ ਦਰਿਆ ਦਾ ਪਾਣੀ ਉੱਤੋਂ ਬਰਫ਼ ਦੇ ਘੁਲ ਕੇ ਤੇ ਇਹਦੇ 'ਚ ਐਂਟਰ ਹੁੰਦਾ ਵਾ। ਤੇ ਖੁਦ ਸੋਚੋ, ਇਹਦੇ 'ਚ ਐਂਟਰ ਹੋਣ ਡਿਆ, ਅੱਗੇ ਪਾਣੀ ਜਾਂਦਾ ਕਿੱਥੇ ਆ? ਨਾ ਇਹ ਪਾਣੀ ਸੁੱਕਦਾ ਵਾ। ਆਹ ਵੇਖੋ, ਆਹ ਪਾਣੀ ਆਉਣ ਡਿਆ ਨੀ, ਆਹ ਵੇਖੋ, ਇਹ ਪਾਣੀ ਲੇਕ 'ਚ ਪੈਣ ਡਿਆ। ਅੱਗੇ ਇੱਕ ਰਸਤਾ ਹੀ ਹੈ ਨਹੀਂ ਕਿਤੇ ਪਾਣੀ ਦਾ ਜਾਣ ਦਾ, ਇੱਥੇ ਇਕੱਠਾ ਹੋਈ ਜਾਂਦਾ ਤੇ ਪਾਣੀ ਇੰਨਾ ਹੀ ਰਹਿੰਦਾ ਵਾ। ਇਹ ਕਹਿੰਦੇ ਆ, ਇਸ ਕਰਕੇ ਮੰਨਿਆ ਜਾਂਦਾ ਇਹਨੂੰ ਵਿਸ਼ ਲੋਕਰ। ਪਾਣੀ ਇੰਨਾ ਹੀ ਰਹਿੰਦਾ ਇਹਦੇ 'ਚ, ਜਿੰਨਾ ਮਰਜ਼ੀ ਉੱਤੋਂ ਪਾਣੀ ਆ ਜੇ, ਪਾਣੀ ਵੱਧਦਾ ਨਹੀਂ। ਥੋੜਾ ਬਹੁਤਾ ਤਾਂਹ ਨੂੰ ਚੱਲ ਜਾਏਗਾ ਉਸ ਸਾਈਡ ਨੂੰ ਤੇ ਬਾਕੀ ਪਾਣੀ ਅੰਦਰ ਹੀ ਕਿਤੇ ਸਮਾਈ ਜਾਂਦਾ ਇਹਦੇ। ਇਸ ਕਰਕੇ ਇਹਨੂੰ ਬੜੀ ਲੱਕੀ ਜਗ੍ਹਾ ਮੰਨਦੇ ਆ। ਤੇ ਓਏ ਵਿਊ ਚੈੱਕ ਕਰ ਲਓ ਇੱਕ ਵਾਰੀ, ਇਹੋ ਜਿਹੇ ਵਿਊ ਕਿਤੇ ਲੱਭਦੇ ਆ? ਭਾਈ ਸਾਹਿਬ, ਕਿਆ ਸੋਹਣਾ ਵਿਊ ਆ ਯਾਰ, ਕੱਖ ਨਹੀਂ ਆਸੇ ਪਾਸੇ, ਸਿਰਫ ਪਹਾੜ ਰੰਗ ਬਰੰਗੇ, ਥੋੜਾ ਥੋੜਾ ਹਰਾਪਨ ਆਏ ਦਾ ਪਹਾੜਾਂ ਤੇ, ਤੇ ਵਿਚਕਾਰ ਰੋਡ ਆ ਇੱਕ ਬਸ, ਤੇ ਹੋਰ ਕੁਝ ਨਹੀਂ। ਕਿੰਨਾ ਸੋਹਣਾ ਵਿਊ ਆ ਯਾਰ।
ਦੇਖੋ, ਬਿਲਕੁਲ ਸਿੱਧੀ ਸੜਕ ਆ। ਕਿਆ ਬਾਤ ਆ ਯਾਰ, ਕਿਆ ਬਾਤ ਹੈ ਸੱਚੀ ਯਾਰ। ਮਨਾਲੀ ਵਾਲੇ ਰਸਤੇ ਦੀ ਵਾਕਈ ਬੜੀ ਖੂਬਸੂਰਤੀ ਆ, ਇਸੇ ਕਰਕੇ ਇਹ ਖੁੱਲਦਾ ਨਹੀਂ ਹੈਗਾ। ਰੱਬ ਨੇ ਲੁਕਾ ਕੇ ਰੱਖੇ ਦਾ ਲੋਕਾਂ ਤੋਂ ਇਹਨੂੰ, ਹੋਰ ਨਹੀਂ ਕੋਈ ਗੱਲ। ਜਿੰਨੀ ਖੂਬਸੂਰਤੀ ਇਹ ਰਸਤੇ ਦੀ ਹੈ ਨਾ, ਰੱਬ ਨੇ ਲੁਕਾ ਕੇ ਰੱਖੇ ਦਾ, ਸੱਚੀ ਗੱਲ। ਹਜੇ ਟੋਪ ਆਣੇ ਆ, ਤੇਲੰਗਾਨਾ ਟੋਪ ਵੀ ਆਣਾ ਹਜੇ, ਦੁਨੀਆ ਦਾ ਸਭ ਤੋਂ ਉੱਚਾ ਰੋਡ, ਉਹ ਵੀ ਇਹੀ ਰਸਤੇ 'ਚ ਪੈਂਦਾ। ਤੇ ਆ ਮੈਂ ਖਲੋਤਾ ਇੱਥੇ ਰਾਹ ਦੇ ਵਿੱਚ ਰੈਸਟ ਕਰਨ ਵਾਸਤੇ, ਤੇ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ। ਆਹ ਦੇਖੋ ਇੱਥੋਂ ਦੀ ਧੁੱਪ ਕਿੰਨੀ ਤੇਜ਼ ਆ ladakh ਦੀ। ਪਹਿਲਾਂ ਮੈਂ ਇੱਥੇ ਸਟੈਂਡ ਲਾਇਆ ਸੀ, ਆਹ ਦੇਖੋ ਪਟੂਗੀ, ਲੁੱਕ ਪਟੂਗੀ ਸਟੈਂਡ ਲਾਉਣ ਨਾਲ ਹੀ। ਹੁਣ ਦੂਸਰੀ ਜਗ੍ਹਾ ਜਿੱਥੇ ਮੈਂ ਖਿਲਾਰਿਆ, ਵੇਖੋ ਉੱਥੇ ਵੀ। ਤੁਸੀਂ ਖੁਦ ਹਿਸਾਬ ਲਾ ਲਓ ਵੀ ਇੰਨੀ ਜ਼ਿਆਦਾ ਇੱਥੇ ਧੁੱਪ ਪੈਣ ਡਈ ਆ ਵੀ ਸੜਕ ਤੱਕ, ਲੁੱਕ ਤੱਕ ਪਿਘਲਣ ਡਈ ਆ। ਤੇ ਇਹ ਨਾ ਸੋਚਿਓ ladakh 'ਚ ਗਰਮੀ ਨਹੀਂ ਪੈਂਦੀ। ਜਿੰਨੀ ਧੁੱਪ ladakh 'ਚ ਹੁੰਦੀ ਆ, ਹੋਰ ਕਿਤੇ ਇੰਨੀ ਜ਼ਿਆਦਾ ਸੇਕ ਕਿਤੇ ਨਹੀਂ ਹੁੰਦਾ ਹੋਣਾ ਧੁੱਪ 'ਚ। ਪਰ ਇਹ ਆ ਵੀ ਹੁੰਦਾ ਸਿਰਫ ਧੁੱਪੇ ਆ, ਜੇ ਤੁਸੀਂ ਛਾਵੇਂ ਹੋ ਫੇਰ ਤੁਹਾਨੂੰ ਕੋਈ ਧੁੱਪ ਨਹੀਂ ਲੱਗਣੀ, ਕੋਈ ਕੁਝ ਨਹੀਂ ਹੋਣਾ। ਤੇ ਬਾਕੀ ਆ ਵਿਊ ਚੈੱਕ ਕਰੋ ਤੁਸੀਂ, ਇੱਥੇ ਮੈਂ ਰੁਕਿਆ ਸੀ, ਕਿੰਨਾ ਸੋਹਣਾ ਵਿਊ, ਆਸੇ ਪਾਸੇ ਕੋਈ ਨਹੀਂ, ਦੂਰ ਦੂਰ ਤੱਕ ਸ਼ਾਂਤੀ ਆ। ਇੱਧਰੋਂ ਅਸੀਂ ਆਏ ਆ, ਆਹ ਸਾਈਡ ਤੋਂ। ਉਹ ਦੇਖੋ ਕਿੰਨੀ ਦੂਰ ਟਰੱਕ ਲੱਗੇ ਸੀ, ਬੜੀ ਦੂਰ ਆ ਉਹ, ਤਾਂ ਵੀ ਲੱਭਣ ਡਿਆ ਵੀ। ਕਿਆ ਬਾਤ ਹੈ, ਘੱਟੋ ਘੱਟ 90, 80-90 ਕਿਲੋਮੀਟਰ ਹੋਣਾ। ਕਿੰਨਾ ਸੋਹਣਾ ਵਿਊ। ਦੂਰ ਦੂਰ ਤੱਕ ਜਿੱਥੇ ਮੈਂ ਰਾਹ 'ਚ ਖਲੋਤਾ ਕੋਈ ਨਹੀਂ ਲੱਭਣ ਡਿਆ। ਤੇ ਮੇਰੇ ਪਿੱਛੇ ਦਾ ਤੁਸੀਂ ਏਰੀਆ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ, ਬਿਊਟੀਫੁਲ। ਮੈਂ ਤੁਹਾਨੂੰ ਫਰੰਟ ਕੈਮਰਾ ਕਰਕੇ ਦੱਸਦਾ ਭਾਈ ਸਾਹਿਬ, ਕਿਆ ਬਾਰ ਮੈਂ ਇਹੀ ਕਹਿਣਾ ਹੁੰਦਾ, ਕਿਆ ਲੈਂਡਸਕੇਪ ਆ, ਚੈੱਕ ਕਰੋ। ਬੱਦਲ ਵੇਖੋ ਕਿੰਨੇ ਸੋਹਣੇ ਲੱਗਣ ਡਏ ਆ। ਹਰ ਇੱਕ ਪਹਾੜ ਇੱਥੇ, ਹਰ ਇੱਕ ਪਹਾੜ, ਜਿੱਦਾਂ ਉਹ ਵਾਲਾ ਪਹਾੜ ਹੈ ਨਾ, ਆਹ ਵਾਲਾ ਜਿਹੜਾ ਪਹਾੜ ਆ, ਇਹਦਾ ਅਲੱਗ ਕਲਰ ਆ। ਫਿਰ ਇਹ ਵਾਲਾ ਸਾਹਮਣੇ ਵਾਲਾ ਇਹ ਪਹਾੜ ਆ, ਇਹਦਾ ਅਲੱਗ ਕਲਰ ਆ। ਇੱਧਰ ਵਾਲੇ ਪਹਾੜਾਂ ਦੇ ਅਲੱਗ ਕਲਰ ਆ। ਵੀ ਇੰਨਾ ਸੋਹਣਾ, ਇੱਧਰ ਦਾ ਹੋਰ ਡਿਫਰੈਂਸ ਆ। ਤੇ ਇੰਨਾ ਜ਼ਿਆਦਾ ਸੋਹਣਾ ਏਰੀਆ ਇੱਥੋਂ ਦਾ ਭਾਈ ਸਾਹਿਬ, ਮੈਜੀਕਲ ਹੀ ਆ, ਮੈਜੀਕਲ। ladakh ਨੂੰ ਐਵੇਂ ਨਹੀਂ ਕਹਿੰਦੇ ਵੀ ਸੱਚੀ ladakh ਦਾ ਏਰੀਆ ਮੈਜੀਕਲ ਹੀ ਹੈਗਾ ਵਾ, ਜਾਦੂਗਰ ਵਾਲਾ ਹੀ ਏਰੀਆ ਵਾ। ਤੇ ਸਹੀ ਗੱਲ ਆ। ਬਾਕੀ ਆਹ ਦੇਖੋ, ਤੇਲ ਨਾਲ ਕੈਨੀਆਂ ਬੰਨ੍ਹੀਆਂ ਹੋਈਆਂ। 350 ਕਿਲੋਮੀਟਰ ਦੇ ਏਰੀਏ ਦੇ ਵਿੱਚ ਕੋਈ ਪੰਪ ਹੀ ਨਹੀਂ ਆਉਂਦਾ ਹੈਗਾ, ਇਸ ਕਰਕੇ ਤੇਲ ਜ਼ਰੂਰੀ ਹੈ ਨਾਲ, ਤੇ ਉਹ ਵੀ ਆਪਾਂ ਬੰਨ੍ਹਿਆ ਹੋਇਆ।